ਛਿਹੱਤਰਵੇਂ ਗਣਤੰਤਰ ਦਿਵਸ ਤੇ ਜਿੱਥੇ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਣਾ, ਉੱਥੇ ਹੀ ਪੰਜਾਬ ਦੇ ਪਟਿਆਲਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਕਿ ਝੰਡੇ ਦੀ ਰਸਮ ਅਦਾ ਕੀਤੀ ਜਾਣੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਤਿਆਰੀਆਂ ਜ਼ੋਰਾਂ ਤੇ ਨੇ ਔਰ ਜਿਹੜਾ ਮੁੱਖ ਮੰਤਰੀ ਜਿੱਥੇ ਲੋਕਾਂ ਨੂੰ ਸੰਬੋਧਿਤ ਕਰਨਗੇ, ਉੱਥੇ ਹੀ ਇਹ ਬੁਲਟ ਪ੍ਰੂਫ ਜਿਹੜਾ ਕਿ ਕੈਬਨ ਵੀ ਆ ਗਿਆ। ਪਰ ਉੱਥੇ ਹੀ ਜਿਹੜੀ ਸੁਰੱਖਿਆ ਦੀ ਗੱਲ ਕਰੀਏ ਤਾਂ ਸੁਰੱਖਿਆ ਦੇ ਵਿੱਚ DIG ਪਟਿਆਲਾ ਰੇਂਜ ਔਰ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਨੇ ਖੁਦ ਜਿਹੜੀ ਕਿ ਕਮਾਂਡ ਸੰਭਾਲੀ ਹੋਈ ਹੈ। ਪਰ ਕੁਝ ਜਿਹੜੇ ਕਿ ਸ਼ਰਾਰਤੀ ਅਨਸਰ, ਜਿਵੇਂ ਕਿ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ, ਜੋ ਕਿ ਹਮੇਸ਼ਾ ਹੀ ਪੰਦਰਾਂ ਅਗਸਤ ਹੋਵੇ ਜਾਂ ਛੱਬੀ ਜਨਵਰੀ ਕੋਈ ਨਾ ਕੋਈ ਧਮਕੀ ਦਿੰਦੇ ਨੇ, ਜਿੱਥੇ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਉੱਥੇ ਹੀ DIG ਪਟਿਆਲਾ ਰੇਂਜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਪੰਜਾਬ ਪੁਲਿਸ ਨਹੀਂ ਡਰੇਗੀ। ਔਰ ਉਹਨਾਂ ਕਿਹਾ ਕਿ ਗੁਰਪਤਵੰਤ ਸਿੰਘ ਪੰਨੂ ਜੋ ਕਿ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਿਹਾ ਹੈ ਔਰ ਉਸ ਤੇ ਉਹ ਜਿਹੜਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹਨਾਂ ਕਿਹਾ ਕਿ ਬਾਹਰ ਬੈਠ ਕੇ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਪਰ ਉਹਨਾਂ ਨੇ ਇਹ ਵੀ ਗੱਲ ਸਪਸ਼ਟ ਕੀਤੀ ਕਿ ਗੁਰਪਤਵੰਤ ਸਿੰਘ ਪੰਨੂ ਨੂੰ ਜਲਦੀ ਹੀ ਪਟਿਆਲਾ ਪੁਲਿਸ ਗ੍ਰਿਫਤਾਰ ਕਰਕੇ ਲਿਆਏਗੀ। ਔਰ ਉਹਨਾਂ ਕਿਹਾ ਕਿ ਸ਼ਹਿਰ ਦੀਆਂ ਸੜਕਾਂ ਤੇ ਕੈਂਟਰ ਗੱਡੀ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੂੰ ਜਿਹੜਾ ਕਿ ਘੁਮਾਇਆ ਜਾਏਗਾ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਪ੍ਰਬੰਧ ਪੂਰੇ ਕੀਤੇ ਗਏ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ੍ਹ ਨੂੰ ਪਟਿਆਲਾ ਦੇ ਵਿੱਚ ਜਿਹੜਾ ਕਿ ਪ੍ਰੋਗਰਾਮ ਦੇ ਵਿੱਚ ਆਉਣਗੇ ਔਰ ਉੱਥੇ ਹੀ ਸੁਰੱਖਿਆ ਦੇ ਵੀ ਜਿਹੜੇ ਕਿ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਜਿਹੜੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਰੋਜ਼ਾਨਾ ਹੀ ਕੋਈ ਨਾ ਕੋਈ ਈਮੇਲ ਧਮਕੀ ਰਾਹੀਂ ਈਮੇਲ ਵੀ ਪਾਈ ਜਾ ਰਹੀ ਹੈ, ਜਿਹਦੇ ਵਿੱਚ ਧਮਕੀਆਂ ਦਿੱਤੀਆਂ ਜਾ ਰਹੀਆਂ। ਪਰ ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਪੁਲਿਸ ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੀ ਨਹੀਂ ਹੈ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
ਦੇਖੋ, ਇਹਨੂੰ ਹਿੰਦੁਸਤਾਨ ਕਾਨੂੰਨ ਦਾ ਭਗੌੜਾ ਤੇ ਅਮਰੀਕਾ ਦੇ ਵਿੱਚ ਜਿਵੇਂ ਉਹ ਚੂਹਾ ਬਿੱਲ ਦੇ ਵਿੱਚ ਹੁੰਦਾ, ਉਵੇਂ ਬੈਠ ਕੇ ਤੇ ਇੱਕ ਗਿੱਦੜ ਧਮਕੀਆਂ ਜਿਹਨੂੰ ਕਹਿੰਦੇ ਆ, ਉਹ ਗਿੱਦੜ ਧਮਕੀਆਂ ਦਿੰਦਾ। ਉਹਦਾ ਮੇਨ ਮਕਸਦ ਆਪਣੇ ਯੂਥ ਨੂੰ ਗੁੰਮਰਾਹ ਕਰਨਾ, ਉਹਨਾਂ ਨੂੰ ਲਾਲਚ ਦੇਣਾ। ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਵੀ ਇਹ ਪਟਿਆਲਾ ਸ਼ਹਿਰ ਜਿਹਦੇ ਵਿੱਚ ਲੋਕ ਸਵੇਰੇ ਜੇ ਦੁੱਖ ਨਿਵਾਰਨ ਜਾਂਦੇ ਆ ਤਾਂ ਜਾਂਦੇ ਕਾਲੀ ਮਾਤਾ ਮੰਦਿਰ ਵੀ ਮੱਥਾ ਟੇਕ ਕੇ ਜਾਂਦੇ ਆ, ਤੇ ਜਾਂ ਕਾਲੀ ਮਾਤਾ ਮੰਦਿਰ ਜਾਂਦੇ ਆ ਤਾਂ ਮੱਥਾ ਟੇਕ ਕੇ ਤੇ ਗਾਂਹ ਦੁੱਖ ਨਿਵਾਰਨ ਸਾਹਿਬ ਵੀ ਮੱਥਾ ਟੇਕ ਕੇ ਜਾਂਦੇ ਆ। ਇਹ ਦਹਿਸ਼ਤਗਰਦਾਂ ਦਾ ਇੱਕੋ ਮਕਸਦ ਹੁੰਦਾ, ਲੋਕਾਂ 'ਚ ਡਰ ਪੈਦਾ ਕਰਨਾ ਤੇ ਉਹਨਾਂ ਨੂੰ ਨਾਲ ਉਹ ਡਰ ਦਾ ਫਾਇਦਾ ਲਾ ਕੇ ਵਿਦੇਸ਼ ਦੇ ਵਿੱਚ ਪੈਸਾ ਇਕੱਠਾ ਕਰਨਾ। ਇਸ ਕਰਕੇ ਜਿਹੜੀ ਇਹ ਇਹਦੀ ਸਾਜ਼ਿਸ਼ ਹੈ, ਅਸੀਂ ਜਿੰਨੇ ਵੀ ਇਹਦੇ ਕੇਸਿਸ ਅਸੀਂ ਦੇਖੇ ਆ ਜਿਹੜੇ ਗੁਰਪਤਵੰਤ ਪੰਨੂ ਨੇ ਲਿਖਾਇਆ, ਤੇ ਜਦੋਂ ਉਹ ਲੜਕੇ ਫੜੇ ਜਾਂਦੇ ਆ ਤੇ ਉਹ ਕਹਿੰਦੇ ਜੀ ਸਾਨੂੰ ਵਾਅਦਾ ਕੀਤਾ ਸੀ ਤੁਹਾਨੂੰ ਇਮੀਗ੍ਰੇਸ਼ਨ ਦਵਾ ਦਾਂਗੇ, ਤੇ ਦੂਜੀ ਇੰਪੋਰਟੈਂਟ ਗੱਲ ਤੁਹਾਡੇ ਦੱਸਣ ਵਾਲੀ ਇਹ ਹੈ, ਇਹ ਤੁਹਾਨੂੰ ਥੋੜੇ ਚਿਰ ਨੂੰ ਇਹਨੂੰ ਹੀ ਗੁਰਪਤਵੰਤ ਪੰਨੂ ਨੂੰ ਹੀ ਇੱਥੇ ਅਸੀਂ ਕੈਂਟਰ 'ਚ ਬੈਠਾ ਦਿਖਾ ਦੇਣਾ, ਪਟਿਆਲਾ ਜੇਲ੍ਹ ਹੀ ਲਿਆਉਣਾ, ਕਿਉਂਕਿ ਉੱਥੇ ਸਖਤੀ ਹੋ ਰਹੀ ਹੈ, ਇਮੀਗ੍ਰੈਂਟਸ ਨੂੰ ਵਾਪਸ ਭੇਜ ਰਹੇ ਆ ਤੇ ਇਹ ਪ੍ਰੈਕਟੀਕਲੀ ਲੋਕਾਂ ਨੂੰ ਇਹ ਝਾਂਸਾ ਦਿੰਦਾ ਕਿ ਤੁਹਾਡੀ ਇਮੀਗ੍ਰੇਸ਼ਨ ਕਰਾ ਦੂੰਗਾ ਜਾਂ ਫੰਡ ਦੇ ਦੂੰਗਾ। ਜਿਹੜੇ ਕੇਸਿਸ ਟਰੇਸ ਹੋਏ ਆ, ਉਹਦੇ ਵਿੱਚ ਪਤਾ ਲੱਗਿਆ ਕਿ ਨਾ ਕਿਸੇ ਦੇ ਫੰਡ ਟਰਾਂਸਫਰ ਕੀਤੇ ਤੇ ਨਾ ਕਿਸੇ ਨੂੰ ਇਹ ਦਿੱਤਾ। ਇਹਦਾ ਮਕਸਦ ਸਿਰਫ ਦੇਸ਼ ਦਹਿਸ਼ਤ ਫੈਲਾਉਣਾ ਹੈ। ਤੇ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ, ਅੱਗ ਲਾ ਕੇ ਡੱਬੂ ਕੰਧ ਤੇ, ਇਹ ਗੁਰੂ ਗੁਰਪਤਵੰਤ ਪੰਨੂ ਦਾ ਕੰਮ ਹੈ। ਇਸ ਕਰਕੇ ਅਸੀਂ ਇੱਥੇ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ। ਇਹਦੇ 'ਚ ਪ੍ਰੋਪਰਲੀ ਸਾਡੀ ਟੀਮ ਬੜੀ ਕਾਬਲ ਹੈ। ਐਸਐਸਪੀ ਨਾਨਕ ਸਿੰਘ ਦੇ ਕੱਲ ਵੀ ਸਾਰੀ ਰਾਤ ਬਾਹਰ ਸੀ, ਅੱਜ ਵੀ ਸਾਰੀ ਰਾਤ ਸਾਡੇ ਲਈ, ਕਿਉਂਕਿ ਸਟੇਟ ਲੈਵਲ ਦਾ ਇਹ ਜਿਹੜਾ ਛੱਬੀ ਜਨਵਰੀ ਪੰਦਰਾਂ ਅਗਸਤ ਆ, ਬੜੇ ਇੰਪੋਰਟੈਂਸ ਡੇ ਦੇ ਫੰਕਸ਼ਨ ਹੁੰਦੇ ਆ। ਇਸ ਕਰਕੇ ਅਸੀਂ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ, ਬਿਲਕੁਲ ਪੀਸਫੁਲ ਉਹ ਕਰਾਵਾਂਗੇ। ਤੇ ਇਹਦੇ ਵਿੱਚ ਮੈਂ ਯੂਥ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਤੁਹਾਡੇ ਜ਼ਰੀਏ ਕਿ ਇਹ ਤਾਂ ਆਪਦਾ ਆਪ ਹੀ, ਪਹਿਲੀ ਗੱਲ ਤਾਂ ਇਹਦੇ 'ਚ ਜਿਹੜੀ ਕਾਮਿਕ ਤੇ ਬੜੀ ਫਨੀ ਟਾਈਪ ਦਾ ਇਹਦੀ ਲੁੱਕ ਹੈ ਜਿਹੜੀ, ਉਹਦੇ ਵਿੱਚ ਉਹਨੂੰ ਕਹਿ ਦਿਓ ਵੀ ਉਹ ਜਿਸ ਢੰਗ ਦਾ ਇਹ ਆਪਦੇ ਆਪ ਨੂੰ ਪ੍ਰੋਜੈਕਟ ਕਰਦਾ ਤੇ ਦੇਖਣ ਨੂੰ ਤਾਂ ਪਹਿਲੀ ਗੱਲ ਇਹ ਆਪ ਹੀ ਸਿੱਖ ਨਹੀਂ ਲੱਗਦਾ, ਤੇ ਜਿਹੜੀ ਗੱਲ ਨੂੰ ਪ੍ਰੋਪੇਗੇਟ ਕਰਦਾ। ਇਸ ਕਰਕੇ ਇਹਦੀਆਂ ਗੁੰਮਰਾਹ ਕੀਤੀਆਂ ਹੋਈਆਂ ਗੱਲਾਂ ਦੇ ਵਿੱਚ ਨਾ ਆਓ। ਅਸੀਂ ਲੋਕਾਂ ਦੀ ਸੈਂਸ ਆਫ ਸਿਕਿਉਰਿਟੀ ਲਈ ਹੈਗੇ ਆ ਤੇ ਉਹਦੇ 'ਚ ਅੱਜ ਤੱਕ ਕੋਈ ਇਹਦਾ ਕੇਸ ਜਿਹੜਾ ਜਿਹੜਾ ਇਹਨੇ ਕੀਤੀ ਹੋਵੇ ਸ਼ਰਾਰਤ, ਇਹ ਨਹੀਂ ਹੋਇਆ ਵੀ ਫੜੇ ਨਾ ਗਏ ਹੁਣ। ਕਿਉਂ ਆਪਣੇ ਜਿਹੜੇ ਆਮ ਵਿਚਾਰੇ ਛੋਟ ਜਿਹੜੇ ਜਵਾਨ ਆ, ਜਿਨ੍ਹਾਂ ਨੂੰ ਨਾ ਤਾਂ ਕੋਈ ਗੱਲ ਪਤਾ, ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਨੂੰ ਫਸਾ ਕੇ ਆਪਦੀਆਂ ਰੋਟੀਆਂ ਸੇਕ ਰਹੇ। ਦੱਸੋ ਜੀ, ਹੋਰ ਤਾਂ ਸਾਰਾ ਕੁਝ ਰਹਿ ਗਿਆ,
ਸਰ, ਮੇਲ ਵੀ ਆਈ ਹੈ ਉਸ ਅ, ਜਿਹੜੀ ਮੇਲ ਦੇ ਵਿੱਚ ਇੱਕ ਜਰਨਲਿਸਟ ਨੂੰ ਵੀ ਮੇਲ ਆਈ ਹੈ ਸਰ।
ਉਹ ਸਾਰਾ ਵਿੱਚ ਹੀ ਆ ਗਿਆ ਜੀ। ਜਦੋਂ ਮੇਲ ਆਈ ਆ, ਉਹੀ ਤੁਹਾਨੂੰ ਕਿਹਾ ਗਿੱਦੜ ਭਮਕੀਆਂ ਜਿਹੜੀਆਂ ਹੁੰਦੀਆਂ, ਉਹੀ ਹੁੰਦਾ। ਅੱਗ ਲਾ ਕੇ
ਸਰ, ਸੁਰੱਖਿਆ ਦੇ ਕਿਵੇਂ ਦੇ ਪ੍ਰਬੰਧ ਹੈਗੇ? ਸੀਸੀਟੀਵੀ ਕੈਮਰੇ ਸ਼ਹਿਰ 'ਚ ਕਾਫੀ ਖਰਾਬ ਹੈਗੇ, ਉਹਨਾਂ ਨੂੰ ਲੈ ਕੇ ਜੀ।
ਅੱਗ ਲਾ ਕੇ ਡੱਬੂ ਕੰਧ ਤੇ, ਇਹ ਇਹਦਾ ਇਹਦੀ ਮੋਡਸ ਆਪਰੈਂਡੀ ਆ। ਤੇ ਇਹ ਤੁਹਾਨੂੰ ਜਿਵੇਂ ਇਹਦੇ ਪ੍ਰੋਸੀਜਰ ਚੱਲ ਰਿਹਾ, ਹਿੰਦੁਸਤਾਨ ਦੇ ਕਾਨੂੰਨ ਦਾ ਭਗੌੜਾ ਹੈ, ਕੁਛ ਚਿਰ ਨੂੰ ਤੁਹਾਨੂੰ ਕੈਂਟਰ ਦੇ ਵਿੱਚ ਪਿੱਛੇ ਬੈਠਾ ਤੁਹਾਨੂੰ ਦੇਖਿਆ ਜਾਊਗਾ, ਇਹ ਪੰਨੂ ਨੂੰ ਵਾਪਸ ਲਿਆਂਦਾ ਜਾਊ ਤੇ ਪਟਿਆਲੇ ਜੇਲ੍ਹ 'ਚ ਹੀ ਹੋਊਗਾ, ਤੇ ਉਦੋਂ ਤੁਸੀਂ ਸਾਰੇ ਆਪਦੀਆਂ।
ਸਰ, ਸਿੱਧੂ ਸਾਹਿਬ, ਤੁਹਾ- ਤੁਹਾਡੀਆਂ ਗੱਲਾਂ ਤੋਂ ਲੱਗਦਾ ਹੈ ਕਿ ਪੰਜਾਬ ਪੁਲਿਸ ਨੂੰ ਕੋਈ ਫੀਅਰ ਨਹੀਂ ਹੈ ਗੁਰਪਤਵੰਤ ਪੰਨੂ ਦੀ ਧਮਕੀਆਂ ਦਾ। ਕੀ ਇਹਨੂੰ ਤੁਸੀਂ ਚੈਲੰਜ, ਵੱਡਾ ਚੈਲੰਜ ਮੰਨ ਕੇ ਚੱਲ ਰਹੇ ਹੋ ਜੀ?
ਨਹੀਂ, ਇਹ ਦੇਖੋ, ਹਰ ਫੰਕਸ਼ਨ ਹੈ ਜਿਹੜਾ ਆਪਣਾ ਹਿੰਦੁਸਤਾਨ ਦਾ, ਜਦੋਂ ਇਹਦੇ 'ਚ ਆਪਣੀ ਬਦਕਿਸਮਤੀ ਹੈ ਵੀ ਗੁਆਂਢੀ ਨਹੀਂ ਕੋਈ ਚੇਂਜ ਕਰ ਸਕਦਾ, ਤੇ ਇਹ ਗੁਆਂਢੀ ਦੇਸ਼ ਹਮੇਸ਼ਾ ਹੀ ਜਿਹੜੇ ਉੱਥੋਂ ਸ਼ਹਿ ਲੈ ਕੇ ਉਹਦੇ ਵਿੱਚ ਰਾਜ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਕੇ ਅਰਥ ਵਿਵਸਥਾ ਨੂੰ ਖਰਾਬ ਕਰਨ ਦੇ ਵਿੱਚ ਲੱਗੇ ਰਹਿੰਦੇ ਆ, ਤੇ ਪੁਲਿਸ ਲਈ ਚੈਲੰਜ ਹੁੰਦਾ ਵੀ ਇਹੋ ਜਿਹੇ ਜਿਹੜੇ ਫੰਕਸ਼ਨਸ ਆ ਉਹ ਪੀਸਫੁਲ ਰਹਿਣ। ਸਾਡੀ ਟੀਮ ਬੜੀ ਕੰਪੀਟੈਂਟ ਹੈ ਤੇ ਬੜੇ ਕਾਬਲ ਐਸਐਸਪੀ ਹੈ ਇੱਥੇ, ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਵੀ ਕੋਈ ਸ਼ਰਾਰਤ ਕਰਨ ਦੇ ਵਿੱਚ ਇੱਥੇ ਜਾਂ ਬਾਕੀ ਵੀ ਕਿਤੇ ਜਿਹੜੇ ਜਿਹੜੇ ਬਾਕੀ ਆਫਸਰਸ ਜਿਹੜੇ ਲੱਗੇ ਹੋਏ ਕੋਈ ਸ਼ਰਾਰਤ ਦੇ ਵਿੱਚ ਕਾਮਯਾਬ ਹੋਊਗਾ। Thank you.
Sir, ਕਿੰਨੀ ਕੁ ਫੋਰਸ ਲਗਾਈ?